ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ ਰੀਪਸ ਬੁਟੀਕ ਤੇ। ਤੇ ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਜਿਹੜੀ ਤੁਹਾਨੂੰ ਸਾਡੀ ਵੀਡੀਓ ਹੈ ਉਹ ਕਿਵੇਂ ਦੀ ਲੱਗੀ। ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਾ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋਗੇ। ਇਹ ਤੇ ਤੁਸੀਂ ਆਰੀ ਵਰਕ, ਮਸ਼ੀਨੀ ਵਰਕ, ਜੋ ਵੀ ਤੁਹਾਨੂੰ ਕਰਵਾਉਣਾ, ਤੁਹਾਡੀ ਵਿਸ਼ ਹੈ।
ਵੀ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ thank you, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰੀ। ਅੱਗੇ ਵੀ ਸਪੋਰਟ ਕਰਿਓ ਆਪਣੀ ਭੈਣ ਦੇ ਚੈਨਲ ਨੂੰ ਤੇ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜੇ ਪ੍ਰਾਈਸ ਨੇ ਆਪਾਂ ਨਾਲ ਹੀ ਦੱਸੇ ਹੁੰਦੇ ਨੇ ਜੀ, ਉਹ ਤੁਸੀਂ ਸਕਿਪ ਕਰ ਦਿੰਦੇ ਹੋ ਵੀਡੀਓ, ਤਾਂ ਕਰਕੇ ਉਹ ਸਕਿਪ ਹੋ ਜਾਂਦੇ ਨੇਗੇ ਪ੍ਰਾਈਸ ਤੁਹਾਡੇ ਤੋਂ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਿਓਰ ਕਾਟਨ ਦੇ ਸੂਟ, ਟੀਸਟਾ ਬ੍ਰਾਂਡ ਦੇ ਨੇਗੇ ਤੇ ਮੈਚਿੰਗ ਸੂਟ ਨੇਗੇ, ਵਿਦ ਪ੍ਰਾਈਸ ਤੇ ਵਿਦ ਸ਼ਿਪਿੰਗ ਨੇ ਇੰਡੀਆ ਵਾਲਿਆਂ ਲਈ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਪਹਿਲਾ ਸੂਟ
ਇਹ ਹੈ ਜੀ ਆਪਣਾ ਪਹਿ ਫਸਟ ਸੂਟ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਦੇਖੋ ਜੀ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਸੂਟ ਦੀ। ਇਹਦੇ ਨਾਲ ਹੈਗੀ ਹੈਗੀ ਟੀਸਟਾ ਦੀ ਹੀ ਬਾਟਮ ਹੈਗੀ ਤੇ ਸਾਰਿਆਂ ਤੇ ਸਟੈਂਪ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਸ਼ਰਟ ਤੇ ਵੀ ਲੱਗੀ ਹੋਈ ਹੈਗੀ ਤੇ ਤੇ ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਤੁਸੀਂ ਲੈ ਸਕਦੇ ਹੋਗੇ। ਜਿੱਥੇ ਬਾਹਰਲੇ ਭੈਣਾਂ ਦੇ ਆਰਡਰ ਚੱਲ ਰਹੇ ਨੇ, ਗਰਮੀ ਪੈ ਰਹੀ ਹੈਗੀ ਹਨਾ, ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋਗੇ, ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਜਿਵੇਂ ਦੀ ਤੁਹਾਡੀ ਚੁਆਇਸ ਹੈਗੀ। ਜਿਹੜੇ ਕੱਲ੍ਹ ਸੂਟ ਪਾਏ ਸੀ ਆਪਾਂ ਬਰਬਰੀ ਦੇ, ਉਹਦੇ ਮੈਸੇਜ ਨਾ ਕਰਿਓ ਪਲੀਜ਼, ਕਿਉਂਕਿ ਉਹ ਸਾਰੇ ਸੋਲਡ ਹੋ ਚੁੱਕੇ ਨੇਗੇ। ਦੇਖੋ ਜੀ,
ਡਾਰਕ ਬਲੂ ਕਲਰ ਦਾ, ਡਾਰਕ ਬਲੂ ਕਲਰ ਹੈ ਇਹਦਾ। ਸਕਰੀਨਸ਼ਾਟ ਲਾ ਲਓ ਤੇ ਸਾਨੂੰ ਸਾਨੂੰ ਸੈਂਡ ਕਰ ਦਿਓ।
ਇਹਦਾ ਪ੍ਰਾਈਸ ਹੈਗਾ ਗਾ ਸਾਢੇ ਸੋਲਾਂ ਸੌ ਵਿਦ ਸ਼ਿਪਿੰਗ ਹੈ, ਟੀਸਟਾ ਦਾ ਸਟੱਫ ਹੈਗਾ। ਦੇਖੋ ਜੀ, ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਇਹ ਵਾਲਾ। ਪਰਪਲ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈਗੀ ਤੇ ਕੱਲ੍ਹ ਵੀ ਪਰਪਲ ਸੀਗੇ, ਕਈ ਭੈਣਾਂ ਨੂੰ ਨਹੀਂ ਮਿਲੇ ਹੈਗੇ ਹਨਾ, ਉਹਦੇ ਲਈ ਸੌਰੀ। ਤੇ ਆਪਾਂ ਅਗਲੇ ਅੱਗੇ ਜਦੋਂ ਸਟਾਕ ਆਇਆ ਉਦੋਂ ਲੈ ਕੇ ਆਵਾਂਗੇ।
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸਾਡੇ ਲਈ ਬਹੁਤ ਜ਼ਿਆਦਾ ਸੋਹਣੀ ਬਹੁਤ ਜ਼ਿਆਦਾ ਸੋਹਣੇ ਸੂਟ ਹੁੰਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦਾ ਪਰਪਲ ਕਲਰ ਦਾ। ਆਪਣਾ ਫਾਸਟਲੀ ਆਰਡਰ ਕਰ ਦਿਓ।
ਸਟਿਚਿੰਗ ਤੁਸੀਂ ਸੋਹਣੇ ਸੋਹਣੇ ਕਰਵਾਇਓ ਹਨਾ, ਤੇ ਤਾਂ ਕਰਕੇ ਹਨਾ ਫਿਰ ਇਹ ਬਹੁਤ ਜ਼ਿਆਦਾ ਹੀ ਸੋਹਣਾ ਸੂਟ ਬਣੂਗਾ। ਤੁਸੀਂ ਵਰਕ ਕਰਵਾ ਸਕਦੇ ਹੋਗੇ। ਹੁਣ ਇੱਕ ਵਰਕ ਹੋਰ ਚੱਲਿਆ ਗਿਆ, ਜਿਵੇਂ ਸ਼ਰਟ ਦੇ ਵਿੱਚੋਂ ਛੋਟਾ ਛੋਟਾ ਪੈਚ ਕੱਢ ਕੇ ਨਾ ਉਹਦਾ ਰੋਜ਼ ਬਣਾ ਦਿੰਦੇ ਨੇਗੇ, ਤਾਂ ਤੁਸੀਂ ਉਵੇਂ ਵੀ ਕਰਵਾ ਸਕਦੇ ਹੋਗੇ ਪੈਚ।
ਤੇ ਦੁਪੱਟਾ ਤੁਸੀਂ ਨਾਲ ਲਿਖ ਕੇ ਭੇਜ ਦਿਆ ਕਰੋ ਵੀ ਸਾਨੂੰ ਇਹਦੇ ਨਾਲ ਵੀ ਦੁਪੱਟਾ ਲਗਾ ਕੇ ਭੇਜੋ ਜੀ, ਜਾਂ ਬਿਨਾਂ ਦੁਪੱਟੇ ਦੇ ਭੇਜੋ। ਸਾਰੀ ਡਿਟੇਲ ਤੁਸੀਂ WhatsApp ਤੇ ਭੇਜ ਦਿਆ ਕਰੋ ਪਲੀਜ਼, ਹਨਾ, ਮੇਰੀ ਰਿਕੁਐਸਟ ਹੈਗੀ ਤੁਹਾਨੂੰ। ਜਿਹੜੀਆਂ ਭੈਣਾਂ ਦੇ ਬਲੈਕ ਸੂਟ ਰਹਿ ਗਏ ਸੀਗੇ ਹਨਾ, ਉਹ ਆਪਣੀ ਪੇਮੈਂਟ ਕਰ ਦੇਣ ਤੇ ਆ ਚੁੱਕੇ ਨੇਗੇ ਆਪਣੇ ਕੋਲੇ, ਤੀਜੀ ਵਾਰ ਵੀ ਸਟਾਕ ਆ ਗਿਆ ਉਹਦਾ, ਤੇ ਤੁਸੀਂ ਆਪਣੇ ਸੂਟ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ ਪ੍ਰਿੰਟ। ਇਹਨੂੰ ਤੁਸੀਂ ਪਾਰਟੀ ਵੇਅਰ ਵੀ ਬਣਾ ਸਕਦੇ ਹੋ ਵਰਕ ਵਗੈਰਾ ਕਰਵਾ ਕੇ। ਇਹ ਵੀ ਟੀਸਟਾ ਦਾ ਹੈਗਾ, ਸਾਢੇ ਸੋਲਾਂ ਸੌ ਪ੍ਰਾਈਸ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਤੇ ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ,
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ।
ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ ਇਹ ਵੀ। ਤੇ ਇਹ ਤੇ ਤੁਸੀਂ ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ ਇਹਨੂੰ ਸੋਹਣਾ ਰੈਡੀ ਕਰ ਲਓ। ਮੈਂ ਤੁਹਾਨੂੰ ਸੂਟ ਸਟਿਚ ਕੀਤੇ ਹੋਏ ਵੀ ਦਿਖਾਉਂਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਹੈਗੀ ਹੈਗੀ ਪਲੇਨ ਬਾਟਮ, ਟੀਸਟਾ ਦੀ ਹੀ ਬਾਟਮ ਹੈਗੀ, ਕੋਈ ਅਲੱਗ ਫੈਬਰਿਕ ਦੀ ਨਹੀਂ ਹੈਗੀ। ਇੰਨਾ ਕੁ ਸੌਫਟ ਸਟੱਫ ਹੈਗਾ ਜਿੰਨਾ ਵੀ ਕਹਿ ਦੋ। ਤੇ ਆਪਣਾ ਫਾਸਟਲੀ ਆਰਡਰ ਕਰ ਦਿਓ, ਫਿਰ ਇਹ ਸੂਟ ਨਹੀਂ ਮਿਲਣੇ ਹੈਗੇ, ਇੱਕ ਇੱਕ ਸੂਟ ਹੀ ਆਪਣੇ ਕੋਲੇ। ਦੇਖੋ ਜੀ, ਇਹ ਨਿਊ ਸਟਾਕ ਆਇਆ, ਪਹਿਲਾਂ ਆਪਾਂ ਕੋਈ ਵੀਡੀਓ ਦੇ ਵਿੱਚ ਇਹ ਨਹੀਂ ਪਾਇਆ ਹੈਗਾ, ਨਿਊ ਹੈਗਾ, ਅੱਜ ਹੀ ਉਹ ਕਰ ਰਹੇ ਆਂਗੇ। ਆ ਦੇਖੋ, ਆ ਵੀ ਕਿੰਨਾ ਜ਼ਿਆਦਾ ਸੋਹਣਾ ਹੈਗਾ,
ਬਹੁਤ ਜ਼ਿਆਦਾ ਬਿਊਟੀਫੁਲ ਸੂਟ ਹੈ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ।
ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਸੌਫਟ ਹੈ ਬਿਲਕੁਲ।
ਹਾਂਜੀ,
ਇਹ ਥੋੜਾ ਇਹਨਾਂ ਦਾ ਰੇਟ ਪਤਾ ਕਿਉਂ ਮਤਲਬ ਠੀਕ ਹੈ ਵੀ ਸਾਢੇ ਸੋਲਾਂ ਸੌ, ਇਹ ਮੈਚਿੰਗ ਨੇਗੇ। ਜੇ ਇਹ ਆਲ ਓਵਰ ਹੁੰਦੇ ਨਾ ਸਤਾਈ ਅਠਾਈ ਸੌ ਦੇ ਹੁੰਦੇ, ਆਲ ਓਵਰ ਸੂਟ ਕੋਸਟਲੀ ਪੈਂਦਾ ਗਾ। ਦੇਖੋ ਇਹਦੇ ਨਾਲ ਬਾਟਮ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ, ਸਾਰੀ ਚ ਪ੍ਰਿੰਟ ਹੈਗਾ। ਕੁਝ ਹਟ ਕੇ ਜਿਹੀ ਚੀਜ਼ ਆਪਾਂ ਨੂੰ ਹਟ ਕੇ ਜਿਹੀ ਹੀ ਪਾਉਣੀ ਚਾਹੀਦੀ ਹੈਗੀ।
ਬਾਟਮ ਦੇ ਵਿੱਚ
ਅਲੱਗ-ਅਲੱਗ ਟੇਸਟ ਉਹ ਕਰਕੇ ਦੇਖਿਆ ਕਰੋ ਤੁਸੀਂ, ਤੇ ਅਲੱਗ-ਅਲੱਗ ਡਿਜ਼ਾਈਨ ਦੇ ਸੂਟ ਅਲੱਗ-ਅਲੱਗ ਕਲਰ ਪਾ ਕੇ ਦੇਖਿਆ ਕਰੋ, ਤੇ ਫਿਰ ਜ਼ਿਆਦਾ ਵਧੀਆ ਹਨਾ। ਹਰ ਤਰ੍ਹਾਂ ਦਾ ਮਤਲਬ ਕਲਰ ਪਾਇਆ ਕਰੋ, ਹਰ ਤਰ੍ਹਾਂ ਦੇ ਮਤਲਬ ਸੂਟ ਦਾ ਡਿਜ਼ਾਈਨ ਪਾਇਆ ਕਰੋ, ਤੁਸੀਂ ਦੇਖਿਆ ਕਰੋ ਪਾ ਕੇ ਵੀ ਆਪਣੇ ਕਿਹੜਾ ਜ਼ਿਆਦਾ ਸੋਹਣਾ ਲੱਗਦਾ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਵੀ। ਤੇ ਆਪਾਂ ਕੋਟੇ ਦੇ ਦੁਪੱਟੇ ਵਿੱਚ ਵੀ ਸੇਲ ਕੀਤਾ ਸੀਗਾ ਸੂਟ, ਉਹ ਆਪਾਂ ਕੀਤਾ ਸੀਗਾ ਪੱਚੀ ਸੌ, ਕੋਟੇ ਦੇ ਦੁਪੱਟੇ ਨਾਲ ਆਇਆ ਸੀਗਾ, ਪਰ ਇਹ ਵਿਦਆਊਟ ਦੁਪੱਟਾ ਹੈਗਾ। ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹ ਸੂਟ ਦੀ, ਬਹੁਤ ਮੈਸੇਜ ਆਏ ਸੀ, ਪਰ ਹਨਾ ਇਹਦੇ ਨਾਲ ਦੁਪੱਟਾ ਨਹੀਂ ਹੈਗਾ ਹੁਣ, ਤੇ ਤੁਸੀਂ ਮੈਚਿੰਗ ਸੂਟ ਬਣਵਾ ਸਕਦੇ ਹੋਗੇ। ਦੇਖੋ ਇਹਦੇ ਉੱਪਰ ਮਹਿਰੂਨ ਰੈੱਡ ਕਲਰ ਦੀ ਲੱਗ ਜੂਗੀ ਪਾਈਪਿੰਗ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ।
ਟੀਸਟਾ ਦੀ ਕਲੈਕਸ਼ਨ ਹੈ ਜੀ, ਤੁਸੀਂ ਚੈੱਕ ਚੈੱਕ ਕਰ ਸਕਦੇ ਹੋਗੇ।
ਦੇਖੋ ਜੀ, ਹਾਂਜੀ, ਸਾਰੇ ਟੀਸਟਾ ਦੇ ਨੇਗੇ, ਤੇ ਵਿਦਆਊਟ ਬ੍ਰਾਂਡ ਆਪਾਂ ਕੋਈ ਸਟੱਫ ਨਹੀਂ ਲਿਆਉਂਦੇ ਹੈਗੇ। ਤੇ ਨਾਲੇ ਕੋਈ ਵੀ ਐ ਹੁੰਦਾ ਵੀ ਕੱਲ ਨੂੰ ਲਾਂਭਾ ਦੋ ਤੁਸੀਂ, ਆਪਾਂ ਉਹ ਕੰਮ ਹੀ ਨਹੀਂ ਕਰਨਾ ਹੈਗਾ। ਇਸ ਤੋਂ ਚੰਗਾ ਵੀ ਅਸੀਂ ਘੱਟ ਰੇਟ ਵਾਲਾ ਸਟੱਫ ਚੱਕਦੇ ਹੀ ਨਹੀਂ ਹੈਗੇ, ਕਿਉਂਕਿ ਸੂਟ ਫਿੱਟ ਜਾਂਦੇ ਨੇਗੇ, ਕੁਛ ਨਾ ਕੁਛ ਹੋ ਹੀ ਜਾਂਦਾ ਸਸਤੇ ਦੇ ਵਿੱਚ। ਇਹਦਾ ਵੀ ਪ੍ਰਾਈਸ ਹੈਗਾ ਗਾ ਸਾਢੇ ਸੋਲਾਂ ਸੌ। ਇੱਕ ਆਪਾਂ ਤੋਂ ਮੰਗੇ ਸੀ ਜੀ ਚਨੌਨ ਦੇ ਸੂਟ, ਬਹੁਤ ਜ਼ਿਆਦਾ ਡਿਮਾਂਡ ਸੀਗੀ, ਇੰਨੇ ਕੁ ਜ਼ਿਆਦਾ ਸੋਹਣੇ ਨੇਗੇ। ਦੇਖੋ ਇਹ ਵੀ ਸਪੈਸ਼ਲ ਡਿਮਾਂਡ ਆਈ ਸੀ ਚਨੂਨ ਦੇ ਸੂਟਾਂ ਦੀ ਵੀ ਸੂਟ ਲੈ ਕੇ ਆਵੋ। ਦੇਖੋ ਜੀ, ਕੱਪੜਾ ਇੰਨਾ ਕੁ ਜ਼ਿਆਦਾ ਸੌਫਟ ਹੈ ਜਿੰਨਾ ਵੀ ਕਹਿ ਦੋ। ਨਾਲ ਹੈਗੀ ਹੈਗੀ ਪਲੇਨ ਬਾਟਮ। ਦੇਖੋ ਜੀ, ਸਾਢੇ ਸਤਾਰਾਂ ਸੌ ਪ੍ਰਾਈਸ ਹੈਗਾ। ਸਟੱਫ ਇੰਨਾ ਕੁ ਜ਼ਿਆਦਾ ਹਲਕਾ ਹੈਗਾ, ਜਿਸ ਤਰ੍ਹਾਂ ਆਪਾਂ ਦੁਪੱਟਾ ਲਗਾ ਲੈ ਲਿਆ ਨਾ, ਉਸ ਤਰ੍ਹਾਂ ਦਾ ਹੀ ਹੈਗਾ। ਇੰਨਾ ਜ਼ਿਆਦਾ ਸੌਫਟ ਕੱਪੜਾ ਹੈਗਾ। ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ, ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਗਾ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਤੁਹਾਡੀ ਆਪਣੀ ਚੋਇਸ ਹੈਗੀ ਵੀ ਤੁਸੀਂ ਕਿਵੇਂ ਸੂਟ ਲੈਣਾ ਗਾ। ਸਕਰੀਨਸ਼ਾਟ ਲੈ ਲਓ। ਇਹ ਵੀ ਸੂਟ ਮਤਲਬ ਮਿਲਣੇ ਨਹੀਂ ਹੈਗੇ। ਇਹਦੇ ਵਿੱਚ ਆਪਾਂ ਚਾਰ ਸੂਟ ਲੈ ਕੇ ਆਏ ਸੀਗੇ, ਇੱਕ ਸੂਟ ਆਪਣਾ ਸੇਲ ਹੋ ਚੁੱਕਿਆ ਹੈਗਾ।
ਆਪਣਾ ਫਾਸਟਲੀ ਆਰਡਰ ਕਰ ਦਿਓ।
ਦੇਖੋ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਸਾਢੇ ਸਤਾਰਾਂ ਸੌ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਚੈੱਕ ਕਰ ਲਓ ਤੁਸੀਂ। ਤੇ ਸੂਟ ਇਹਦੀ ਵੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ, ਜਦੋਂ ਸੂਟ ਬਣ ਗਏ ਬਹੁਤ ਜ਼ਿਆਦਾ ਸੋਹਣੇ ਬਣਨਗੇ। ਬਾਕੀ ਸਟਿਚਿੰਗ ਤੇ ਵੀ ਥੋੜਾ ਡਿਪੈਂਡ ਹੁੰਦਾ ਹੈਗਾ ਹਨਾ, ਵੀ ਕਿਵੇਂ ਸਟਿਚ ਕਰਦੇ ਨੇ ਟੇਲਰ, ਵੀ ਥੋੜਾ ਡਿਜ਼ਾਈਨ ਵਾਲਾ ਬਣਾ ਕੇ ਨਾ ਵਧੀਆ ਬਣ ਜਾਂਦੇ ਹੁੰਦੇ ਨੇ। ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਸਾਢੇ ਸਤਾਰਾਂ ਸੌ ਪ੍ਰਾਈਸ ਹੈ ਇਹਦਾ ਵੀ। ਤੇ ਆਹ ਕਲਰ ਵੀ,
ਨੈਕਸਟ ਇਹ ਵਾਲਾ ਪ੍ਰਿੰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇਗੇ। ਤੇ ਆਪਣਾ ਫਾਸਟਲੀ ਸਕਰੀਨਸ਼ਾਟ ਲੈ ਲਿਆ ਕਰੋ।
ਇਹ ਕਲਰ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਟ੍ਰੈਂਡਿੰਗ ਦੇ ਵਿੱਚ ਹੈ ਇਸ ਟਾਈਮ। ਤੇ ਨਾਲ ਦੇਖੋ ਬਾਟਮ ਹੈਗੀ। ਕਲਰ ਦਾ ਥੋੜਾ ਬਹੁਤਾ ਫਰਕ ਪੈ ਜਾਂਦਾ ਹੁੰਦਾ ਹੈਗਾ, ਤਾਂ ਇਗਨੋਰ ਕਰਿਓ। ਕੈਮਰੇ ਦੇ ਵਿੱਚ ਲਾਈਟ ਡਾਰਕ ਆ ਜਾਂਦੇ ਹੁੰਦੇ ਨੇਗੇ। ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹਨੂੰ ਤੁਸੀਂ ਔਰਗੈਂਜ਼ਾ ਦੀ ਲੈਸ ਵਗੈਰਾ ਲਗਾ ਕੇ ਸਟਿਚ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਸਕਰੀਨਸ਼ਾਟ ਲੈ ਲਓ ਤੇ ਮੈਸੇਜ ਕਰ ਦਿਓ। ਤੇ ਕੁਛ ਕੁ ਸੂਟ ਮੈਂ ਤੁਹਾਨੂੰ ਸਿਲਾਈ ਕੀਤੇ ਹੋਏ ਦਿਖਾ ਦਿੰਦੀ ਹਾਂ, ਹਜੇ ਦੁਪੱਟੇ ਵਗੈਰਾ ਇਹਨਾਂ ਨਾਲ ਪੈਂਡਿੰਗ ਪਏ ਨੇਗੇ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਸੂਟ ਬਣਿਆਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ।
ਦੇਖੋ ਜੀ,
ਕਾਫੀ ਸੂਟ ਆਏ ਸੀਗੇ ਇਹਦੇ ਨਾਲ ਦੇ ਤੇ ਸੇਲ ਹੋ ਚੁੱਕੇ ਨੇਗੇ, ਇਸ ਟਾਈਮ ਹੈਗੇ ਨੇਗੇ। ਇਹਦੇ ਨਾਲ ਦਾ ਸੂਟ ਤੁਹਾਨੂੰ ਮਿਲ ਜੂਗਾ। ਤੇ ਆਪਾਂ ਪੇਸਟਿੰਗ ਕਰਕੇ ਇਹਨੂੰ ਮਤਲਬ ਫਿਨਿਸ਼ਿੰਗ ਦਿੱਤੀ ਹੈਗੀ, ਪੇਸਟਿੰਗ ਕਰੀ ਹੈਗੀ ਚਾਕਾਂ ਤੇ।
ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ।
ਦੇਖੋ ਜੀ, ਬਸ ਉਹਦਾ ਨਾਪ ਹੈ ਜਿਹੜਾ ਸਹੀ ਹੋਣਾ ਚਾਹੀਦਾ ਹੈਗਾ।
ਨੱਕ ਦੇ ਉੱਪਰ ਨੱਕ ਦੇ ਉੱਪਰ ਬਟਨਸ ਲਗਾਏ ਨੇਗੇ।
ਇਹ ਇਹਦੀ ਬਾਟਮ ਹੈ।
ਇਹਦੇ ਨਾਲ ਦਾ ਸੇਮ ਸੂਟ ਪਿਆ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਸਾਢੇ ਸਤਾਈ ਸੌ ਇਹਦਾ ਪ੍ਰਾਈਸ ਹੈਗਾ ਸੂਟ ਦਾ। ਦੇਖੋ, ਸੇਮ ਸੂਟ ਪਿਆ ਹੈਗਾ, ਸਿਲਾਈ ਕਰਵਾਉਣਾ ਸਾਡੇ ਤੋਂ ਸਿਲਾਈ ਕਰਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ ਲਓ।
ਤੇ
ਤੇ ਕਲਰ ਆਪਸ਼ਨ ਦੋ ਨੇਗੇ ਇਹਦੇ ਵਿੱਚ, ਤੇ ਇਹਦੇ ਨਾਲ ਦੇ ਇਹਦੇ ਨਾਲ ਦਾ ਵੀ ਸੂਟ ਸੇਲ ਹੋ ਚੁੱਕਿਆ ਹੈਗਾ। ਇਹ ਆਪਾਂ ਦੋ ਦੋ ਲੈ ਕੇ ਆਏ ਸੀਗੇ, ਸਾਨੂੰ ਜ਼ਿਆਦਾ ਪਸੰਦ ਆਏ ਸੂਟ ਇਹ ਕਲਰ, ਤਾਂ ਕਰਕੇ। ਦੇਖੋ, ਇਹਨਾਂ ਨੇ ਹੈਵੀ ਸਲਵਾਰ ਰੱਖੀ ਹੈਗੀ, ਤੁਸੀਂ ਸਟ੍ਰੇਟ ਰੱਖਣੀ ਹੈ ਸਟ੍ਰੇਟ ਰੱਖ ਸਕਦੇ ਹੋਗੇ। ਤੇ ਇਹਦੀ ਬਾਟਮ ਵੀ ਹੈਗੀ ਹੈ, ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਆ। ਆਹ ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ, ਬਾਟਮ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ। ਨਾਲ ਇਹਦੇ ਤੁਸੀਂ ਚਨੌਨ ਜਾਂ ਮਸਲੀਨ ਦਾ ਦੁਪੱਟਾ ਰੱਖ ਸਕਦੇ ਹੋਗੇ। ਤੇ ਦੋ ਸੂਟ ਹੈਗੇ ਨੇ ਅਲੱਗ-ਅਲੱਗ ਕਲਰ ਦੇ ਨੇਗੇ, ਆਪਣਾ ਫਾਸਟਲੀ ਆਰਡਰ ਦੇ ਦਿਓ। ਤੇ ਸਾਢੇ ਸਤਾਈ ਸੌ ਪ੍ਰਾਈਸ ਹੈਗਾ, ਦੇਖੋ ਚੈੱਕ ਕਰ ਲਓ।
ਟੂ ਆਪਸ਼ਨਸ ਨੇ ਇਹਦੇ ਵਿੱਚ ਕਲਰਸ ਦੀਆਂ।
ਤੇ ਇੱਕ ਇਹ ਹੈਗਾ ਰਾਮਟੈਕਸ ਦੇ ਸੂਟ, ਇਹਦੇ ਨਾਲ ਦੇ ਵੀ ਹੈਗੇ ਨੇ ਆਪਣੇ ਕੋਲੇ ਸੂਟ। ਦੇਖੋ ਜੀ, ਇਸ ਤਰ੍ਹਾਂ ਆਪਾਂ ਘੇਰੇ ਤੇ ਦਿੱਤੀ ਹੈਗੀ ਲੈਸ। ਤੁਸੀਂ ਵੀ ਜੇ ਰੈਡੀ ਕਰਵਾਉਣਾ ਕਰਵਾ ਸਕਦੇ ਹੋਗੇ, ਪਰ ਲੈਸ ਦਾ ਜਿਹੜਾ ਹੈਗਾ ਮਤਲਬ ਥੋੜਾ ਬਹੁਤਾ ਫਰਕ ਪੈ ਜਾਊਗਾ ਡਿਜ਼ਾਈਨਿੰਗ ਦਾ।
ਹਾਂਜੀ,
ਦੇਖੋ, ਕਿਉਂਕਿ ਸੇਮ ਚੀਜ਼ ਨਹੀਂ ਮਿਲਦੀ ਹੁੰਦੀ ਹੈਗੀ ਹੈ ਨਾ, ਡਿਜ਼ਾਈਨਿੰਗ ਦਾ ਫਰਕ। ਦੇਖੋ, ਫਰੰਟ ਬੈਕ ਆਪਾਂ ਲੈਸ ਲਾਈ ਹੈਗੀ, ਇਹ ਆਪਾਂ ਡਾਈ ਕਰਵਾ ਕੇ ਲੈਸ ਲਾਈ, ਆਪਾਂ ਨੂੰ ਮਿਲੀ ਨਹੀਂ ਸੀਗੀ, ਫਿਰ ਆਪਾਂ ਡਾਈ ਕਰਵਾ ਲਈ। ਤੇ ਬਾਜੂ ਤੇ ਵੀ ਦੇਖੋ ਇਸ ਤਰ੍ਹਾਂ ਹੀ ਲਗਾਈ ਹੈਗੀ ਲੈਸ, ਕਿਉਂਕਿ ਥੋੜਾ ਜਿਹਾ ਵਧੀਆ ਸਟਾਈਲਿਸ਼ ਜਿਹਾ ਬਣ ਜਾਂਦਾ ਸੂਟ, ਹੋਰ ਤਾਂ ਕੋਈ ਉਹ ਨਹੀਂ। ਦੇਖੋ, ਸੋਹਣੇ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ, ਸੋਹਣੇ ਹੀ ਬਣਨਗੇ ਸੂਟ। ਦੇਖੋ ਜੀ, ਇਹਦੇ ਨਾਲ ਦੇ ਹੈਗੇ ਨੇਗੇ ਸੂਟ, ਤਾਂ ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋ ਜਾਂ ਤੁਸੀਂ ਕਰ ਲਿਓ ਹਨਾ, ਰੈਡੀ ਕਰਵਾ ਲਿਓ। ਚਲੋ ਤੁਹਾਨੂੰ ਡਿਜ਼ਾਈਨ ਦੀ ਵੀ ਆਪਸ਼ਨ ਮਿਲ ਜਾਂਦੀ ਹੁੰਦੀ ਹੈ, ਸਾਡੀ ਵੀਡੀਓ ਦੇਖਦੇ ਹੋ ਤੁਸੀਂ ਵੀ ਆਪਾਂ ਇਸ ਤਰ੍ਹਾਂ ਤਿਆਰ ਕਰਵਾਇਆ। ਤੇ ਨਾਲ ਹੈਗੀ ਹੈ ਜੀ ਪਲੇਨ ਬਾਟਮ। ਹਜੇ ਆਪਾਂ ਚੁੰਨੀਆਂ ਨਹੀਂ ਰੈਡੀ ਹੋਈਆਂ, ਜਦੋਂ ਦੁਪੱਟੇ ਰੈਡੀ ਹੋ ਗਏ ਆਪਾਂ ਫੇਰ ਤੁਹਾਨੂੰ ਵੀਡੀਓ ਦਿਖਾ ਦਾਂਗੇ ਵੀ ਕਿਵੇਂ ਦੀ ਲੁੱਕ ਆਉਂਦੀ ਹੈਗੀ। ਦੇਖੋ ਜੀ, ਇਹਦੇ ਵਿੱਚ ਹੈਗਾ ਗਾ ਸੇਮ ਸੂਟ, ਇੱਕ ਕਲਰ ਦਾ ਸੂਟ ਪਿਆ ਹੈਗਾ ਸੇਮ।
ਇਹਦੇ ਵਿੱਚ ਵੀ ਸੂਟ ਹੈਗੇ ਨੇ ਜੀ,
ਜੇ ਕੋਈ ਜਾਂ ਮੰਮੀ ਨੇ ਲੈਣਾ ਜਾਂ ਕਿਸੇ ਭੈਣ ਨੇ ਲੈਣਾ ਗਾ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਸੇਮ ਸੂਟ ਇੱਕ ਕਲਰ ਦਾ ਪਿਆ ਹੈਗਾ, ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਵਾ ਸਕਦੇ ਹੋਗੇ। ਠੀਕ ਹੈ ਜੀ,
ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ।
ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਤੇ ਦੂਜਾ ਕਲਰ ਇਹਦੇ ਵਿੱਚ ਹੈਗਾ ਗਾ ਪਿੰਕ। ਸ਼ਾਇਦ ਇਹ ਇੱਕ ਇੱਕ ਸੂਟ ਹੀ ਰਹਿੰਦਾ ਗਾ ਆਪਣੇ ਕੋਲ, ਜ਼ਿਆਦਾ ਨਹੀਂ ਹੈਗੇ ਕਿਉਂਕਿ ਸੇਲ ਹੋ ਗਏ ਸੀਗੇ ਇਹ ਆਪਣੇ ਸੂਟ। ਦੇਖੋ, ਇਹਦੇ ਨਾਲ ਹੈਗੀ ਹੈ ਜੀ ਇਸ ਤਰ੍ਹਾਂ ਬਾਟਮ। ਇਹ ਤੇ ਵੀ ਤੁਸੀਂ ਸੇਮ ਇਸੇ ਕਲਰ ਦੀ ਲੈਸ ਲੱਗੂਗੀ, ਹੋਰ ਕੋਈ ਨਹੀਂ ਲੱਗਦੀ। ਤੇ ਫਿਰ ਇੱਕ ਕਲਰ ਹੈਗਾ ਗਾ ਇਹ ਸੀਗਾ, ਤੇ ਇੱਕ ਕਲਰ ਹੈਗਾ ਇਹਦੇ ਵਿੱਚ ਫਰੋਜ਼ੀ। ਦੇਖੋ, ਐਵੇਂ ਹੀ ਜੇ ਨਹੀਂ ਹੋਊਗੀ ਤਾਂ ਐਵੇਂ ਦੀ ਤੁਸੀਂ ਲੈਸ ਡਾਈ ਕਰਵਾ ਕੇ ਗ੍ਰੇ ਜਿਹੇ ਕਲਰ ਦੀ ਲਗਵਾ ਸਕਦੇ ਹੋਗੇ। ਤੇ ਇਹਦੇ ਨਾਲ ਹੈਗੀ ਹੈ ਜੀ ਇਹ ਬਾਟਮ ਹੈਗੀ। ਦੇਖੋ, ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਸਾਢੇ ਤੇਰਾਂ ਸੌ ਹੈਗਾ, ਤਾਂ ਤੁਸੀਂ ਲੈ ਸਕਦੇ ਹੋ। ਰਾਮਟੈਕਸ ਦਾ ਸਟੱਫ ਹੈ, ਇੰਨਾ ਕੁ ਜ਼ਿਆਦਾ ਸੋਹਣਾ ਫਾਈਨ ਹੈਗਾ। ਤੇ ਇਹਦੇ ਨਾਲ ਦੀ ਮਹਿੰਦੀ ਬਾਟਮ ਹੈਗੀ, ਇੱਥੇ ਪਈ ਹੈਗੀ, ਵਿੱਚ ਨਹੀਂ ਆਈ ਹੈਗੀ ਹਨਾ।
ਮੈਂ ਦੇਖਾਂ
ਇਹ ਦੇਖੋ, ਰਾਮਟੈਕਸ ਦੇ ਸੂਟ ਨੇਗੇ। ਇਸ ਕਲਰ ਦੀ ਬਾਟਮ ਹੈਗੀ, ਗ੍ਰੀਨ ਮਹਿੰਦੀ ਜੀ, ਲਾਈਟ ਜਿਹਾ ਕਲਰ ਹੈ।
ਵੈਸੇ।
ਹਮ ਨੀਚੇ ਲਿਆ ਦੇਖੋ ਜੀ,
ਇਹਦੇ ਨਾਲ ਆਹ ਵਾਲੀ ਬਾਟਮ ਹੈ ਜੀ, ਤੁਸੀਂ ਦੇਖ ਸਕਦੇ ਹੋ।
ਦੇਖ, ਹਾਂਜੀ, ਇਹ ਵਾਲੀ ਬਾਟਮ ਹੈਗੀ ਹੈਗੀ। ਕਈ ਵਾਰ ਇੱਧਰ ਉੱਧਰ ਹੋ ਜਾਂਦਾ ਹੈਗਾ, ਜ਼ਿਆਦਾ ਸਟੱਫ ਦੇ ਵਿੱਚ ਪਤਾ ਨਹੀਂ ਲੱਗਦੀ ਹੈਗੀ ਚੀਜ਼, ਲੱਭਦੀ ਵੀ ਨਹੀਂ। ਠੀਕ ਹੈ ਜੀ, ਇਹ ਕਲਰ ਸੀਗੇ ਤੇ ਐਵੇਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਜਿਹੜੀਆਂ ਭੈਣਾਂ ਨੇ ਕੱਲ ਪਰਸੋਂ ਹਨਾ ਪੇਮੈਂਟ ਪਾਈ ਸੀਗੀ ਉਹਨਾਂ ਲਈ, ਉਹ ਭੈਣਾਂ ਲਈ ਸੌਰੀ ਹਨਾ, ਕਿਉਂਕਿ ਸਾਡੇ ਪੋਲੀਥੀਨ ਖਤਮ ਹੋ ਰਹੇ ਸੀਗੇ ਸੂਟਾਂ ਵਾਲੇ, ਅੱਜ ਅਸੀਂ ਲੈ ਕੇ ਆਏਂਗੇ, ਕੱਲ੍ਹ ਨੂੰ ਪਾਰਸਲ ਕਰਾਂਗੇ, ਨਹੀਂ ਫਿਰ ਅੱਜ ਕਰ ਦਿੰਦੇ, ਤਾਂ ਕਰਕੇ ਹਨਾ ਪੇਮੈਂਟ ਆਈ ਪਈ ਸੀਗੀ। ਤੇ ਕੱਲ੍ਹ ਵਾਲੇ ਸੂਟਾਂ ਦੀ, ਪਰਸੋਂ ਵਾਲੇ ਸੂਟਾਂ ਦੀ ਸਾਰੀਆਂ ਆਪਾਂ ਕੋਈ ਗੱਲ ਨਹੀਂ ਕੱਲ੍ਹ ਨੂੰ ਕੋਰੀਅਰ ਕਰਾਂਗੇ ਹੀ ਕਰਾਂਗੇ ਹਰ ਹਾਲਤ ਦੇ ਵਿੱਚ। ਪੋਲੀਥੀਨ ਨਹੀਂ ਹੈਗੇ ਸੀ, ਨਹੀਂ ਮੈਂ ਤੁਹਾਨੂੰ ਡਾਇਰੈਕਟ ਕੋਰੀਅਰ ਵਾਲੇ 'ਚ ਵੀ ਪਾ ਦਿੰਦੀ, ਪਰ ਉਹ ਚੰਗਾ ਨਹੀਂ ਲੱਗਦਾ ਹਨਾ। ਪਹਿਲਾਂ ਅਸੀਂ ਸੂਟਾਂ ਵਾਲੀ ਪੈਕਿੰਗ ਵਾਲੇ ਪੋਲੀਥੀਨ ਦੇ ਵਿੱਚ ਸੂਟ ਪਾਉਂਦੇ ਆਂਗੇ, ਫਿਰ ਕੋਰੀਅਰ ਵਾਲੇ 'ਚ ਪਾਉਂਦੇ ਆਂਗੇ। ਇਹ ਨਹੀਂ ਹੈਗਾ ਵੀ ਅਸੀਂ ਇੱਕ ਪੋਲੀਥੀਨ ਯੂਜ਼ ਕਰ ਦਿਆਂਗੇ, ਐਵੇਂ ਨਹੀਂ ਹੈਗਾ ਹਨਾ। ਤੇ ਪੂਰਾ ਚੰਗੀ ਤਰ੍ਹਾਂ ਤੁਹਾਡਾ ਸੂਟ ਐਨ ਸੇਫ ਕਰਕੇ ਭੇਜ ਦਿਆਂਗੇ। ਤੁਹਾਨੂੰ ਸੂਟ ਪਸੰਦ ਆਇਆ ਤਾਂ ਤੁਸੀਂ ਲੈ ਸਕਦੇ ਹੋ, ਪਹਿਲਾਂ ਦਿਖਾਏ ਨੇ ਮੈਂ ਸੂਟ, ਉਹਨਾਂ ਵਿੱਚੋਂ ਵੀ ਤੁਸੀਂ ਲੈ ਸਕਦੇ ਹੋਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜਿਹੜੀਆਂ ਭੈਣਾਂ ਆਪਣੇ ਨਾਲ ਨਵੀਆਂ ਜੁੜੀਆਂ ਨੇ, ਤਹਿ ਦਿਲੋਂ ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰੀਆਂ ਭੈਣਾਂ ਦਾ ਹੀ ਧੰਨਵਾਦ ਜਿਹੜੀਆਂ ਤੁਸੀਂ ਮੇਰੇ ਚੈਨਲ ਨੂੰ ਦੇਖਦੇ ਹੋ ਹਨਾ, ਇੰਨੀ ਮੇਰੇ ਚੈਨਲ ਨੂੰ ਸਪੋਰਟ ਕੀਤੀ, ਤੁਹਾਡਾ ਬਹੁਤ ਬਹੁਤ thank you. ਤੇ ਕਈ ਭੈਣਾਂ ਆਪਣੇ ਕੋਲੇ ਆਉਣ ਨੂੰ ਕਹਿੰਦੇ ਨੇਗੇ ਹਨਾ, ਪਤਾ ਕੀ ਹੈ ਵੀ ਜਿਹੜੇ ਕਾਫੀ ਦੂਰ ਤੋਂ ਵੀ ਫੋਨ ਮੈਸੇਜ ਆਉਂਦੇ ਹੁੰਦੇ ਨੇ ਵੀ ਅਸੀਂ ਆਉਣਾ ਆਉਣਾ ਵਿਜ਼ਿਟ ਕਰਨਾ ਗਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹਨਾ। ਜਿਹੜੇ ਹੁਣ ਪਰਸੋਂ ਦੀਦੀ ਹੁਣੀ ਆਏ ਸੀ, ਉਹ ਵੀ ਹਰਿਆਣੇ ਚੋਂ ਆਏ ਸੀਗੇ। ਤੇ ਤੁਸੀਂ ਆਉਣਾ ਚਾਹੁੰਦੇ ਹੋ ਜ਼ਰੂਰ ਹਨਾ, ਮੋਸਟ welcome ਜੀ, ਆਓ। ਪਰ ਮੈਨੂੰ ਵੀ ਐਂ ਹੋ ਜਾਂਦਾ ਵੀ ਤੁਸੀਂ ਐਡੀ ਦੂਰੋਂ ਆਉਂਗੇ, ਖੇਚਲਾ ਕਰੋਗੇ ਹਨਾ, ਤੁਹਾਡਾ ਪੰਜਾਹ ਸੌ ਰੁਪਏ ਕੋਰੀਅਰ 'ਤੇ ਲੱਗਣਗੇ, ਚਲੋ ਤੁਸੀਂ ਇੱਥੇ ਹੀ ਮੰਗਵਾ ਲਓ। ਚਲੋ ਤੁਹਾਡਾ ਬਹੁਤ ਬਹੁਤ thank you ਹਨਾ, ਤੁਸੀਂ ਚਲੋ ਮੈਨੂੰ ਇੰਨਾ ਪਿਆਰ ਕਰਦੇ ਹੋ, ਮੇਰੇ ਬੱਚਿਆਂ ਨੂੰ ਪਿਆਰ ਕਰਦੇ ਹੋ, ਮੇਰੀ ਫੈਮਿਲੀ ਨੂੰ ਪਿਆਰ ਕਰਦੇ ਹੋ, ਤਹਿ ਦਿਲੋਂ ਤੁਹਾਡਾ ਧੰਨਵਾਦ। ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਕਰ ਸਕਦੇ ਹੋਗੇ। ਤੇ ਜੇ ਕਿਸੇ ਨੂੰ ਚਾਹਨਾ ਹੁੰਦੀ ਹੈ, ਪਿਆਰ ਕਰਦਾ ਹਨਾ, ਉਹੀ ਵਿਜ਼ਿਟ ਕਰਦਾ ਹੈਗਾ। ਤੇ ਕੋਈ ਗੱਲ ਨਹੀਂ, ਤੁਸੀਂ ਜਿਹੜੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀਗੇ ਕਾਫੀ WhatsApp 'ਤੇ, ਤੁਸੀਂ ਆਉਣਾ ਚਾਹੁੰਦੇ ਹੋ ਤਾਂ ਆ ਸਕਦੇ ਹੋਗੇ, ਤੇ ਇੱਕ ਵਾਰ ਮੈਨੂੰ ਫੋਨ ਜ਼ਰੂਰ ਕਰ ਲਿਓ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਇਹਦੇ ਵਿੱਚੋਂ ਆਉਂਦਾ ਗਾ, ਲੈ ਲਓ। ਤੇ ਇੱਕ ਵਾਰ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾਤੀ। ਇਹਦਾ ਸਟੱਫ ਇੰਨਾ ਕੁ ਜ਼ਿਆਦਾ ਸੌਫਟ ਹੈ ਨਾ ਗਰਮੀ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ।
ਤੇ ਉਮੀਦ ਕਰਦੀ ਹਾਂ ਤੁਹਾਨੂੰ ਸੂਟ ਸਾਡੇ ਪਸੰਦ ਆਏ ਹੋਣਗੇ। ਵੈਸੇ ਤਾਂ ਤੁਹਾਡੇ ਕਮੈਂਟਸ ਤੋਂ ਪਤਾ ਲੱਗ ਜਾਂਦਾ ਹੈਗਾ ਮੈਨੂੰ ਵੀ ਤੁਹਾਨੂੰ ਸੂਟ ਸਾਡੇ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਤਿੰਨ ਦਿਨਾਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।